ਵਜੀਦ ਖਾਨ ਇਹਨਾਂ ਨੂੰ ਮੌਕਾ ਦੇ ਰਿਹਾ ਹੈ ਕਿ ਜੇ ਹੁਣ ਵੀ ਮੇਰੀ ਗੱਲ ਮੰਨ ਜਾਓ ਤੇ ਤੁਹਾਡੇ ਵਰਗੀਆਂ ਕੁੜੀਆਂ ਨਾਲ ਤੁਹਾਨੂੰ ਵਿਆਹ ਦਿੱਤਾ ਜਾਏਗਾ। ਪਰ ਸਾਹਿਬਜ਼ਾਦੇ ਤੇ ਆਪਣੇ ਆਪ ਨੂੰ ਸ਼ਹੀਦੀ ਦੇ ਨੇੜੇ ਖੜਨਾ ਚਾਹੁੰਦੇ ਸਨ, ਮੌਤ ਨਾਲ ਲਾਵਾਂ ਲੈਣ ਲਈ ਜਿੱਦ ਦੇ ਸਿਹਰੇ ਬੰਨ੍ਹ ਕੇ ਆਏ ਸੀ। ਵਜ਼ੀਰ ਖਾਨ ਕੀ ਕਹਿ ਰਿਹਾ ਆਖਰੀ ਮੌਕੇ ਤੇ, ਔਰ ਸਾਹਿਬਜ਼ਾਦੇ ਹਰ ਗੱਲ ਨੂੰ ਠੁਕਰਾ ਕੇ ਆਪਣੀ ਅਣਖ ਨੂੰ ਇਉਂ ਦੱਸ ਰਹੇ ਨੇ।
ਮੰਜ਼ਲ ਮਨਸੂਰਾਂ ਦੀ ਨਿਆਰੀ, ਤੱਕ ਕੇ ਬੋਲੇ ਫਿਰ ਹੰਕਾਰੀ। ਲਾ ਦਿਓ ਸਿਰੋਂ ਮੌਤ ਦੀ ਖਾਰੀ, ਐਵੇਂ ਵਕਤ ਗਵਾਵੋ ਨਾ। ਵਧੋ ਚੰਦ ਸੂਰਜ ਤੋਂ ਸੋਹਣੇ, ਓਪਰਿਆਂ ਦੇ ਮਨ ਨੂੰ ਮੋਹਣੇ। ਕੱਟ ਦਿਓ ਮੌਤ ਮਰੀ ਦੇ ਰੋਣੇ, ਹੀਰਾ ਜਨਮ ਗਵਾਵੋ ਨਾ।
ਉਹ ਸੱਚੇ ਪਾਂਦੀ ਮੂਲ ਨਾ ਡੋਲੇ, ਪੈਨੇ ਸੀ ਰੰਗ ਰੱਤੇ ਚੋਲੇ। ਸੁਣ ਫਰਮਾਨ ਗਰਜ ਕੇ ਬੋਲੇ, ਵਿਆਹ ਕੇ ਅਣਖ ਵਿਖਾਵਾਂਗੇ। ਖਾਲਸਾ ਨਿਰਤਨ ਤਾਈ ਪਾਲੇ, ਖਾਲਸਾ ਦੁਸ਼ਟਾਂ ਤਾਈ ਗਾਲੇ। ਮੰਜ਼ਲ ਖੜੀ ਅਧੂਰੀ ਹਾਲੇ, ਸਿਰ ਨਾ ਬੋਲ ਪਗਾਵਾਂਗੇ।
ਉਹ ਵੈਰੀ ਨੀਤੀਵਾਨ ਫਰਮਾਉਂਦਾ, ਤੱਕ ਕੇ ਤੁਹਾਡਾ ਰੂਪ ਲਲਚਾਉਂਦਾ। ਤੁਹਾਨੂੰ ਕੋਈ ਤਰਸ ਨਹੀਂ ਆਉਂਦਾ, ਬੱਚਿਓ ਹੱਠ ਪਗਾਵੋ ਨਾ। ਵਧੋ ਚੰਦ ਸੂਰਜ ਤੋਂ ਸੋਹਣੇ, ਓਪਰਿਆਂ ਦੇ ਮਨ ਨੂੰ ਮੋਹਣੇ। ਕੱਟ ਦਿਓ ਮੌਤ ਮਰੀ ਦੇ ਰੋਣੇ, ਹੀਰਾ ਜਨਮ ਗਵਾਵੋ ਨਾ।
ਓ ਜੇ ਤੂੰ ਰਹਿਮ ਦਿਲੀ ਅਖਵਾਉਣਾ, ਜੇ ਤੂੰ ਰਹਿਮ ਦਿਲੀ ਅਖਵਾਉਣਾ, ਪਤ ਕਿਉਂ ਮਜਲੂਮਾਂ ਦੀ ਲਾਉਣਾ? ਸਾਨੂੰ ਕਿਉਂ ਦੋਸ਼ੀ ਠਹਿਰਾਉਣਾ? ਧਰਮ ਦਾ ਫਰਜ਼ ਨਿਭਾਵਾਂਗੇ। ਖਾਲਸਾ ਨਿਰਤਨ ਤਾਈ ਪਾਲੇ, ਖਾਲਸਾ ਦੁਸ਼ਟਾਂ ਤਾਈ ਗਾਲੇ। ਮੰਜ਼ਲ ਖੜੀ ਅਧੂਰੀ ਹਾਲੇ, ਸਿਰ ਨਾ ਬੋਲ ਪਗਾਵਾਂਗੇ।
ਓ ਭੁੱਲਦੇ ਤੁਸੀਂ ਹੁਕਮ ਸਰਕਾਰੀ, ਹਰਦਮ ਕਰਦੇ ਖੁਦ ਮੁਖਤਿਆਰੀ। ਤਾਈਓ ਭੋਗੋ ਨਿਤ ਖਵਾਰੀ, ਕਦਰ ਜਨਮ ਦੀ ਪਾਵੋ ਨਾ। ਵਧੋ ਚੰਦ ਸੂਰਜ ਤੋਂ ਸੋਹਣੇ, ਓਪਰਿਆਂ ਦੇ ਮਨ ਨੂੰ ਮੋਹਣੇ। ਕੱਟ ਦਿਓ ਮੌਤ ਮਰੀ ਦੇ ਰੋਣੇ, ਕੱਟ ਦਿਓ ਮੌਤ ਮਰੀ ਦੇ ਰੋਣੇ, ਹੀਰਾ ਜਨਮ ਗਵਾਵੋ ਨਾ।
ਜਪਣਾ ਨਾਮ ਤੇ ਕਿਰਤ ਕਮਾਣੀ, ਰੋਟੀ ਸਦਾ ਵੰਡ ਕੇ ਖਾਣੀ। ਗਊ ਗਰੀਬ ਦੀ ਇੱਜ਼ਤ ਬਚਾਣੀ, ਰਲ ਕੇ ਜ਼ੁਲਮ ਮਟਾਵਾਂਗੇ। ਖਾਲਸਾ ਨਿਰਤਨ ਤਾਈ ਪਾਲੇ, ਖਾਲਸਾ ਦੁਸ਼ਟਾਂ ਤਾਈ ਗਾਲੇ। ਮੰਜ਼ਲ ਖੜੀ ਅਧੂਰੀ ਹਾਲੇ, ਸਿਰ ਨਾ ਬੋਲ ਪਗਾਵਾਂਗੇ।
ਓ ਤੁਹਾਡੇ ਵੱਡੇ ਜਦ ਪੁਗਾ ਗਏ, ਤਾਈਓ ਸਭ ਘਰ ਬਾਰ ਗਵਾ ਗਏ। ਤੁਹਾਡੇ ਵੱਡੇ ਜੇਦ ਪਗਾ ਗਏ, ਤਾਈਓ ਸਭ ਘਰ ਬਾਰ ਗਵਾ ਗਏ। ਕੀ ਮੀਨਾਰ ਸ਼ਰਾ ਦਾ ਢਾਹ ਗਏ, ਗਫਲਤ ਮੌਰਾ ਖਾਵੋ ਨਾ।
ਵਧੋ ਚੰਦ ਸੂਰਜ ਤੋਂ ਸੋਹਣੇ, ਓਪਰਿਆਂ ਦੇ ਮਨ ਨੂੰ ਮੋਹਣੇ। ਕੱਟ ਦਿਉ ਮੌਤ ਮਰੀ ਦੇ ਰੋਣੇ, ਹੀਰਾ ਜਨਮ ਗਵਾਵੋ ਨਾ।
ਉਹ ਕਤਰਾ ਕਤਰਾ ਖੂਨ ਵਹਾਉਣਾ, ਹਿੰਦ ਚੋਂ ਜ਼ੁਲਮੀ ਰਾਜ ਮਕਾਉਣਾ, ਸਾਂਝਾ ਕੇਸਰੀ ਚਿੰਨ ਚਲਾਉਣਾ, ਛੱਟ ਗੁਲਾਮੀ ਲਾਵਾਂਗੇ। ਖਾਲਸਾ ਨਿਰਤਨ ਤਾਈ ਪਾਲੇ, ਖਾਲਸਾ ਦੁਸ਼ਟਾਂ ਤਾਈ ਗਾਲੇ, ਮੰਜ਼ਲ ਖੜੀ ਅਧੂਰੀ ਹਾਲੇ, ਸਿਰ ਨਾ ਬੋਲ ਪਗਾਵਾਂਗੇ।
ਹੋ ਇਤਨਾ ਗੌਰਵ ਮੌਤ ਕਿਨਾਰੇ ਤੱਕ ਕੇ ਸੜਦੇ ਸੀ ਹਤਿਆਰੇ, ਹੋ ਗਏ ਤਿਆਰ ਕਸਾਈ ਸਾਰੇ, ਸੂਬਾ ਕਹਿ ਚਿਰ ਲਾਵੋ ਨਾ। ਵਧੋ ਚੰਦ ਸੂਰਜ ਤੋਂ ਸੋਹਣੇ, ਓਪਰਿਆਂ ਦੇ ਮਨ ਨੂੰ ਮੋਹਣੇ। ਕੱਟ ਦਿਉ ਮੌਤ ਮਰੀ ਦੇ ਰੋਣੇ, ਹੀਰਾ ਜਨਮ ਗਵਾਵੋ ਨਾ।
ਓ ਮੰਜ਼ਲ ਮਨਸੂਰਾਂ ਦੀ ਮੱਲੀ, ਮੰਜ਼ਲ ਮਨਸੂਰਾਂ ਦੀ ਮੱਲੀ, ਭਾਰੀ ਉਨਕੇ ਦਿਲੀ ਤਸੱਲੀ, ਸਿੱਖੀ ਮਸਤ ਸਵਾਸੀ ਰੱਲੀ, ਜਗ ਨੂੰ ਕਰ ਦਖਲਾਵਾਂਗੇ। ਖਾਲਸਾ ਨਿਰਤਨ ਤਾਈ ਪਾਲੇ, ਖਾਲਸਾ ਦੁਸ਼ਟਾਂ ਤਾਈ ਗਾਲੇ, ਮੰਜ਼ਲ ਖੜੀ ਅਧੂਰੀ ਹਾਲੇ, ਸਿਰ ਨਾ ਬੋਲ ਪਗਾਵਾਂਗੇ।
ਸਾਹਿਬਜ਼ਾਦੇ ਕਹਿ ਰਹੇ ਸੀ ਸਿਰ ਨਾਲ ਸਿੱਖੀ ਨਿਭ ਜਾਏਗੀ।